Khadur Sahib ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਅਕਾਲੀ ਦਲ ਬਾਦਲ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਪਿਤਾ ਤਰਸੇਮ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਅਕਾਲੀ ਦਲ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਣ ਦਾ ਇਲਜ਼ਾਮ ਲਗਾਇਆ ਹੈ। ਉਹਨਾਂ ਕਿਹਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਕੀਤਾ ਗਿਆ ਸੀ, ਜੋ ਅਸਤੀਫੇ ਪ੍ਰਵਾਨ ਕਰਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਹੋਇਆ ਸੀ, ਅਕਾਲੀ ਦਲ ਨੇ ਉਸ ਨੂੰ ਹਜੇ ਤੱਕ ਪ੍ਰਵਾਨ ਨਹੀਂ ਕੀਤਾ ਹੈ। ਅਕਾਲੀ ਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ ਨੂੰ ਨਾ ਮੰਨ ਕੇ ਇਹ ਸਾਬਿਤ ਕਰ ਦਿੱਤਾ ਹੈ ਕਿ ਉਹਨਾਂ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦਾ ਕੋਈ ਮਤਲਬ ਨਹੀਂ। ਉਹ ਸਿੱਧੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਹੇ ਹਨ।
ਅੱਜ ਉਹ ਚੌਦਾਂ ਤਰੀਕ ਨੂੰ ਮਾਘੀ ਮੁਕਤਸਰ ਮੇਲੇ ਤੇ ਜਦੋਂ ਗੁਰੂ ਸਾਹਿਬ ਨੇ ਚਾਲੀ ਮੁਕਤੀ ਨੂੰ ਸੱਚੀ ਗੰਦੀ ਗੰਢੀ ਆ, ਉਸ ਦਿਵਸ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਥੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਔਰ ਸਰਬਜੀਤ ਸਿੰਘ ਵੱਲੋਂ ਤੇ ਬਾਕੀ ਹੋਰ ਪੰਜਾਬ ਵਾਸੀਆਂ ਵੱਲੋਂ ਅਸੀਂ ਇੱਕ ਸਾਂਝੀ ਇੱਥੇ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਕ ਰਾਜਸੀ ਪਾਰਟੀ ਜਿਹੜੀ ਆ ਪੰਥਕ ਤੌਰ ਤੇ, ਜਿਹੜੇ ਪੰਥਕ ਤੌਰ ਤੇ ਵਿਚਰੂਗੀ, ਉਹ ਉਹਦੇ ਉਹਦੇ ਉਹਦਾ ਵੀ ਆਗਾਜ਼ ਕਰਨ ਜਾ ਰਹੇ ਹਾਂ। ਇਸ ਕਰਕੇ ਅਸੀਂ ਇਹ ਬਹੁਤ ਵਧੀਆ ਇਕੱਤਰਤਾ ਕਰਕੇ ਸੰਗਤ ਤੋਂ ਉਹਦੀ ਪ੍ਰਵਾਨਗੀ ਵੀ ਲਵਾਂਗੇ ਤੇ ਸੰਗਤ ਨੂੰ ਸਾਡੀ ਪੰਜਾਬ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉੱਥੇ ਚੌਦਾਂ ਤਰੀਕ ਨੂੰ ਤੁਸੀਂ ਵੱਧ ਤੋਂ ਵੱਧ ਪਹੁੰਚ ਕੇ ਸਹਿਯੋਗ ਕਰੋ। ਤੇ ਸਾਨੂੰ ਕੁਛ ਇਹੋ ਜਿਹੀਆਂ ਸ਼ਿਕਾਇਤਾਂ ਵੀ ਮਿਲ ਰਹੀਆਂ ਕਿ ਪ੍ਰਸ਼ਾਸਨ ਕਾਫੀ ਲੋਕਾਂ ਨੂੰ ਡਰਮਾ ਡਰਾ ਧਮਕਾ ਵੀ ਰਿਹਾ ਕਿ ਤੁਸੀਂ ਉੱਥੇ ਪਹੁੰਚੋ ਨਾ ਜਾਂ ਉਹਨਾਂ ਦੀਆਂ ਮੀਟਿੰਗਾਂ 'ਚ ਨਾ ਜਾਓ। ਇਹੋ ਜਿਹੇ ਹਾਲਾਤ ਵੀ ਸੁਣਨ 'ਚ ਆ ਰਹੇ ਆ। ਤੇ ਇਸ ਕਰਕੇ ਅਸੀਂ ਕਹਿੰਦੇ ਕਿ ਸਾਰੇ ਤੁਸੀਂ ਡਰ ਭੈ ਤੋਂ ਮੁਕਤ ਹੋ ਕੇ ਇੱਥੇ ਆਓ। ਕੋਈ ਗੱਲ ਨਹੀਂ ਕਿ ਰਾਜਸੀ ਸਿਆਸੀ ਕਾਨਫਰੰਸ ਦੇ ਵਿੱਚ ਕੋਈ ਇੱਦਾਂ ਦਾ ਕੋਈ ਕੋਈ ਆਪਣੇ ਕੋਈ ਗਲਤ ਏਜੰਡਾ। ਇਹ ਜੀ ਮੇਰਾ ਖਿਆਲ ਹੈ ਕਿ ਜੋ ਸੋਲਾਂ ਸਾਲ ਵੀ ਉਹ ਵੀ ਝੂਠ ਬੋਲ ਰਹੇ। ਬਾਦਲ ਸਾਹਿਬ ਨੇ ਸੋਲਾਂ ਸਾਲ ਨਹੀਂ ਕੱਟੀ ਤੇ sukhbirbadal ਨੇ ਕਿੰਨੇ ਸਾਲ ਕੱਟੀ ਹੈ ਜਿਹੜਾ ਉਹ ਪਾਰਟੀ ਚਲਾ ਰਿਹਾ ਹੈ। ਇਹ ਕੋਈ ਜੇਲ੍ਹ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਇੱਕ ਆਪਣੇ ਕੌਮ ਦੇ ਬੰਦੇ ਨੂੰ ਜੇਲ੍ਹ ਨੂੰ ਸੁੱਟੇ। ਇਹਨਾਂ ਦੀ ਇਹੋ ਮਨਸਾ ਹੈ ਕਿ ਇਹ ਇਹ ਜਿਹੜੇ ਕੋਈ ਜਿਹੜੇ ਲੋਕ ਪ੍ਰਵਾਨਿਤ ਲੀਡਰ ਆ ਉਹ ਜੇਲ੍ਹਾਂ 'ਚ ਰਹਿਣ ਤੇ ਇਹ ਉਹਨਾਂ ਦੇ ਮਗਰੋਂ ਰਾਜ ਕਰਦੇ ਰਹਿਣ। ਇਹ ਜੀ ਮੇਰਾ ਖਿਆਲ ਹੈ ਕਿ ਜੋ ਸੋਲਾਂ ਸਾਲ ਵੀ ਉਹ ਵੀ ਝੂਠ ਬੋਲ ਰਹੇ। ਬਾਦਲ ਸਾਹਿਬ ਨੇ ਸੋਲਾਂ ਸਾਲ ਨਹੀਂ ਕੱਟੀ ਤੇ sukhbirbadal ਨੇ ਕਿੰਨੇ ਸਾਲ ਕੱਟੀ ਹੈ ਜਿਹੜਾ ਉਹ ਪਾਰਟੀ ਚਲਾ ਰਿਹਾ ਹੈ। ਇਹ ਕੋਈ ਜੇਲ੍ਹ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਇੱਕ ਆਪਣੇ ਕੌਮ ਦੇ ਬੰਦੇ ਨੂੰ ਜੇਲ੍ਹ ਨੂੰ ਸੁੱਟੇ। ਇਹਨਾਂ ਦੀ ਇਹੋ ਮਨਸਾ ਹੈ ਕਿ ਇਹ ਇਹ ਜਿਹੜੇ ਕੋਈ ਜਿਹੜੇ ਲੋਕ ਪ੍ਰਵਾਨਿਤ ਲੀਡਰ ਆ ਉਹ ਜੇਲ੍ਹਾਂ 'ਚ ਰਹਿਣ ਤੇ ਇਹ ਉਹਨਾਂ ਦੇ ਮਗਰੋਂ ਰਾਜ ਕਰਦੇ ਰਹਿਣ। ਇਹ ਇਹ ਇਹਨਾਂ ਦੀ ਇਹੋ ਮਨਸ਼ਾ। ਇਸ ਕਰਕੇ ਇਹ ਉਹਨਾਂ ਦੀਆਂ ਗੱਲਾਂ ਤੇ ਕੋਈ ਨਹੀਂ, ਉਹਨਾਂ ਨੂੰ ਤਾਂ ਹੁਣ ਕੌਮ ਨੇ ਨਕਾਰ ਦਿੱਤਾ। ਉਹ ਆਪਣੇ ਹੱਥ ਪੈਰ ਮਾਰ ਰਹੇ ਆ ਪਰ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰੂਗੀ। ਉਹ ਤੇ ਅਕਾਲ ਤਖਤ ਤੋਂ ਵੀ ਭਗੌੜੇ ਹੋ ਗਏ। ਉਹ ਜੋ ਉਹਨਾਂ ਨੂੰ ਜੋ ਉਹਨਾਂ ਨੇ ਆਪਣੇ ਸਾਰੇ ਗੁਨਾਹ ਵੀ ਮੰਨ ਲਏ ਕਿ ਜੋ ਅਸੀਂ ਕੌਮ ਨਾਲ ਐਡੇ ਵੱਡੇ ਧੋਹ ਕਮਾਏ ਆ, ਤੇ ਉਦੋਂ ਬਾਅਦ 'ਚ ਵੀ ਉਹਨਾਂ ਦੀ ਕੋਈ ਰਹਿ ਨਹੀਂ ਗਈ ਕੋਈ ਕਾਰਗੁਜ਼ਾਰੀ, ਤੇ ਫਿਰ ਵੀ ਉਹ ਅਕਾਲ ਤਖਤ ਨੂੰ ਵੀ ਚੈਲੰਜ ਕਰ ਰਹੇ ਆ। ਉਹ ਜਥੇਦਾਰਾਂ ਦੇ ਉੱਪਰ ਉਹਨਾਂ ਨੂੰ ਬਲੇਮ ਕਰ ਰਹੇ ਆ ਕਿ ਉਹਨਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਦੋਸ਼ੀ ਠਹਿਰਾਇਆ ਜਾਵੇ, ਅਸੀਂ ਪਾਕ ਸਾਫ਼ ਹੋ ਜਾਈਏ।
ਜਸਵੀਰ ਸਿੰਘ ਰੋਡੇ ਤੁਹਾਡੇ ਨਾਲ ਉਹਨਾਂ ਨੇ ਕਿਸ ਤਰ੍ਹਾਂ
ਨਹੀਂ ਨਹੀਂ, ਅਸੀਂ ਸਾਰਿਆਂ ਨੂੰ ਹੀ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਸਮੱਸਿਆ ਜੋ ਵੀ ਅੱਜ ਹੋ ਰਿਹਾ, ਪੰਜਾਬ ਦੇ ਹਾਲਾਤ ਬਣੇ ਪਏ ਆ, ਇਹ ਤਾਂ ਮੇਰੇ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਂਗੇ ਤੇ ਫਿਰ ਹੀ ਸਾਡਾ ਕੋਈ ਕੋਈ ਗੁਜ਼ਾਰਾ ਹੋ ਸਕਦਾ।
ਅਕਾਲ ਤਖਤ ਦੇ ਜਥੇਦਾਰ ਵੱਲੋਂ।
ਗੁਰਪ੍ਰਤਾਪ ਸਿੰਘ ਵਡਾਲਾ,
ਅਹ ਜਥੇਦਾਰ ਸਾਹਿਬ ਨੇ ਜਦੋਂ ਉਹ ਦੋ ਧਿਰਾਂ ਨੂੰ ਜਿਹੜੀਆਂ ਬਾਗੀ ਤੇ ਦਾਗੀ ਸੀ, ਉਹ ਉਹਨਾਂ ਨੂੰ ਵੀ ਉਹਨਾਂ ਨੇ ਅ, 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 ਹੁਕਮ ਦਿੱਤਾ। ਉਨ ਉਹਨਾਂ ਵਾਸਤੇ ਹੀ ਉਹ ਹੁਕਮਨਾਮਾ ਉਹਨਾਂ ਨੇ ਉਹਨਾਂ ਨਾਲ ਸਾਰੇ ਪੰਥ ਦੇ ਬਾਕੀ ਜਥੇਬੰਦੀਆਂ ਨੂੰ ਕਿਸੇ ਨੂੰ ਉਹਨਾਂ ਨੇ ਨਾਲ ਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜਾ ਅਕਾਲ ਤਖਤ ਦਾ ਹੁਕਮ ਹੈ ਉਹ ਉਹਨਾਂ ਤੇ ਹੀ ਆ, ਉਹਨਾਂ ਦੂਜੀਆਂ ਧਿਰਾਂ ਨੂੰ ਮੰਨਿਆ ਨਹੀਂ। ਇਸ ਕਰਕੇ ਦੂਜੀਆਂ ਹੋਰ ਵੀ ਵੱਖ ਵੱਖ ਧਿਰਾਂ ਹੈਗੀਆਂ ਤੇ ਇਹ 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 ਮਸਲਾ
ਜਿਸ ਤਰ੍ਹਾਂ ਜੀ ਪਿਛਲੇ ਸਮੇਂ ਦੇ ਵਿੱਚ।
ਗੁਰਪ੍ਰਤਾਪ ਸਿੰਘ ਵਡਾਲਾ ਜੀ ਜਿਹੜੇ ਉਹਨਾਂ ਦਾ ਗਰੁੱਪ, ਉਹਦੇ ਬਾਰੇ ਤੁਸੀਂ ਕੀ?
ਹਾਂਜੀ ਕਿ ਜਿਹੜੇ ਜਿਹੜੇ ਬੰਦਿਆਂ ਨੇ ਕੌਮ ਦਾ ਉਸ ਟਾਈਮ ਤੇ ਕੋਈ ਅਹ, ਨੁਕਸਾਨ ਕੀਤਾ ਜਾਂ ਅਹ, ਉਹ ਇਹਨਾਂ ਦੇ ਨਾਲ ਵਿਚਰਦੇ ਰਹੇ ਆ, ਜਿੰਨੇ ਕੁ ਦੋਸ਼ੀ ਇਹ, ਉਹ ਕੋਈ ਕਈ ਉਹਨਾਂ 'ਚ ਇਹਨੂੰ ਵੱਧ ਵੀ ਦੋਸ਼ੀ ਹੈਗੇ। ਇਸ ਕਰਕੇ ਆਪਾਂ ਸਾਰੇ ਜਾਣੇ ਬਾ- ਇਹ ਤਾਂ ਬਾਅਦ 'ਚ ਫੈਸਲਾ ਕਰਾਂਗੇ ਕਿ ਕਿਹੜਾ ਅਹ, ਜਿਹੜਾ ਬੰਦਾ ਸਹੀ ਪੰਥ ਨਾਲ ਖੜਾ ਰਿਹਾ, ਪੰਥ ਦੇ ਹੱਕ 'ਚ, ਉਹ ਆਪਣੀ ਰਾਜਸੀ ਗ- ਤਾਕਤ ਵਾਸਤੇ ਨਹੀਂ, ਪੰਥ ਵਾਸਤੇ ਲੜਦਾ ਰਿਹਾ ਉਹ।